ਚੰਡੀਗੜ੍ਹ ਤੇ ਮੋਹਾਲੀ ਸਣੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਬੀਤੀ ਰਾਤ ਤੋਂ ਹੀ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਤੋਂ ਬਾਅਦ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਇੱਕ ਵਾਰ ਫੇਰ ਵੱਧ ਗਿਆ। ਇਸ ਦੇ ਮੱਦੇਨਜ਼ਰ ਸੁਖਨਾ ਝੀਲ ਦੇ ਦੋ ਫਲੱਡ ਗੇਟ ਤਿੰਨ ਤਿੰਨ ਇੰਚ ਤੱਕ ਖੋਲ੍ਹੇ ਗਏ ਨੇ। ਦੱਸ ਦਈਏ ਕਿ ਸੁਖਨਾ ਝੀਲ ਦੇ ਪਾਣੀ ਦਾ ਪੱਧਰ ਜਿਹੜਾ ਕਿ ਗਿਆਰਾਂ ਸੌ ਬਾਹਠ ਪੁਆਇੰਟ ਚਾਲੀ ਫੁੱਟ ਦੇ ਕਰੀਬ ਪਹੁੰਚ ਗਿਆ। ਜਿਵੇਂ ਹੀ ਝੀਲ ਦਾ ਪਾਣੀ ਗਿਆਰਾਂ ਸੌ ਤਰੇਹਠ ਫੁੱਟ ਨੂੰ ਪਾਰ ਕਰਦਾ ਹੈ ਤਾਂ ਉਸ ਤੋਂ ਬਾਅਦ ਫਲੱਡ ਗੇਟ ਖੋਲ੍ਹ ਦਿੱਤੇ ਜਾਂਦੇ ਨੇ। ਤਾਂ ਇਸ ਦੇ ਕਾਰਨ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਅਤੇ ਇਹ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ। ਜੇਕਰ ਜੀਰਕਪੁਰ ਦੀ ਗੱਲ ਕਰੀਏ ਤਾਂ ਜੀਰਕਪੁਰ ਮੁਬਾਰਕਪੁਰ ਇਲਾਕੇ ਦੇ ਵਿੱਚ ਜੋ ਕਾਜਵੇ ਤੋਂ ਉੱਪਰ ਪਾਣੀ ਵਗ ਰਿਹਾ ਹੈ, ਇਸ ਦੇ ਲਈ ਇਹ ਸੜਕਾਂ ਨੂੰ ਬੰਦ ਕਰ ਦਿੱਤਾ ਗਿਆ। ਤਾਂ ਇੱਥੇ ਜੋ ਕਲੋਨੀਆਂ ਨੂੰ ਵੀ ਖਾਲੀ ਕਰਵਾਇਆ ਜਾ ਰਿਹਾ। ਤਾਂ ਇਸ ਵਕਤ ਜਿੱਥੇ ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀ, ਤਾਂ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਹੁਣ ਚੰਡੀਗੜ੍ਹ ਦੇ ਉੱਤੇ ਵੀ ਇਹ ਹੜ੍ਹਾਂ ਦਾ ਸੰਕਟ ਜਿਹੜਾ ਕਿ ਮੰਡਰਾਉਣ ਜਿਹੜਾ ਲੱਗਿਆ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਜ਼ਿਆਦਾ ਪ੍ਰਭਾਵਿਤ ਇਲਾਕਿਆਂ ਦੀ ਗੱਲ ਕਰੀਏ ਤਾਂ ਉਹ ਪਠਾਨਕੋਟ, ਫਾਜ਼ਿਲਕਾ, ਜਿਹੜਾ ਕਿ ਤਰਨਤਾਰਨ, ਜਿੱਥੋਂ ਕਿ ਬਿਆਸ ਨਦੀ ਲੰਘਦੀ ਹੈ ਤੇ ਸਤਲੁਜ ਨਦੀ ਲੰਘਦੀ ਹੈ, ਤਾਂ ਇੱਥੇ ਇਹ ਪ੍ਰਭਾਵਿਤ ਇਲਾਕੇ ਨੇ ਜਿਹੜੇ ਕਿ ਜ਼ਿਆਦਾ ਪ੍ਰਭਾਵਿਤ ਨੇ। ਜੇਕਰ ਫਤਿਹਗੜ੍ਹ ਸਾਹਿਬ, ਮੋਹਾਲੀ ਦੀ ਗੱਲ ਕਰੀਏ, ਰੂਪਨਗਰ ਦੀ ਗੱਲ ਕਰੀਏ ਤਾਂ ਇੱਥੇ ਵੀ ਜਿਹੜਾ ਕਿ ਹਾਈ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਕਿ ਇੱਥੇ ਵੀ ਹਾਈ ਅਲਰਟ ਹੈ ਤੇ ਲਗਾਤਾਰ ਜਿਹੜਾ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਜੇਕਰ ਇਸੇ ਤਰ੍ਹਾਂ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ ਅਤੇ ਆਸਮਾਨ ਦੇ ਵਿੱਚੋਂ ਮੀਂਹ ਵਰਸਦਾ ਰਿਹਾ ਤਾਂ ਹਾਲਾਤ ਹੋਰ ਬੱਤਰ ਹੋਣ ਦੀ ਜਿਹੜੇ ਆਸਾਰ ਲਗਾਏ ਜਾ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਲਗਾਤਾਰ ਆਸਮਾਨ ਤੋਂ ਹੁਣ ਮੀਂਹ ਨਹੀਂ ਹੈ, ਆਫਤ ਵਰਸਦੀ ਨਜ਼ਰ ਆ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ। ਸੋ ਜੇਕਰ ਪਟਿਆਲਾ ਦੀ ਗੱਲ ਕਰੀਏ ਤਾਂ ਪਟਿਆਲਾ ਦੀ ਬੜੀ ਨਦੀ ਘੱਗਰ ਨਦੀ ਦੇ ਦਾ ਵੀ ਅਲਰਟ ਜਿਹੜਾ ਆ ਉਹ ਜਾਰੀ ਕੀਤਾ ਗਿਆ। ਜਾਣਕਾਰੀ ਦੇ ਮੁਤਾਬਕ ਅੱਜ ਉਸ ਇਲਾਕੇ ਦੇ ਵਿੱਚ ਆਵਾਜਾਈ ਨੂੰ ਵੀ ਥੋੜਾ ਬੰਦ ਕੀਤਾ ਗਿਆ, ਜਿਹੜੇ ਕਿ ਭਾਰੀ ਵਾਹਨ ਨੇ ਉਹਨਾਂ ਨੂੰ ਵੀ ਰੋਕਿਆ ਗਿਆ ਹੈ, ਜਿਸ ਤਰ੍ਹਾਂ ਕਿ ਬੱਸਾਂ ਨੂੰ ਵੀ ਰੋਕਿਆ ਗਿਆ। ਤਾਂ ਪਟਿਆਲਾ ਦੇ ਵਿੱਚ ਵੀ ਜਿਹੜਾ ਕਿ ਇੱਕ ਚਰਚਾ ਦਾ ਵਿਸ਼ਾ।
ਸੋ ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਸ ਤਰ੍ਹਾਂ ਕਿ ਪੰਜਾਬ ਦੇ ਸਿਰ ਹੜ੍ਹਾਂ ਦਾ ਖਤਰਾ ਮੰਡਰਾ ਰਿਹਾ ਸੀ, ਤਾਂ ਹੁਣ ਚੰਡੀਗੜ੍ਹ ਦੇ ਵਿੱਚ ਵੀ ਅਜਿਹੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਕਿਉਂਕਿ ਲਗਾਤਾਰ ਜਿਹੜੇ ਕਿ ਭਾਖੜਾ ਡੈਮ ਦੇ ਵੀ ਗੇਟ ਖੋਲ੍ਹੇ ਗਏ ਨੇ। ਜੇਕਰ ਉੱਥੋਂ ਪਾਣੀ ਜ਼ਿਆਦਾ ਆਉਂਦਾ ਤਾਂ ਸੁਖਨਾ ਝੀਲ ਦੇ ਵਿੱਚ ਵੀ ਲਗਾਤਾਰ ਪਾਣੀ ਦਾ ਪੱਧਰ ਜਿਹੜਾ ਕਿ ਉਹ ਵਧੇਗਾ। ਤਾਂ ਪੰਜਾਬ ਦੇ ਵਿੱਚ ਹੁਣ ਲਗਾਤਾਰ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਨਾਲ ਜਿਹੜਾ ਕਿ ਉਹ ਪਾਣੀ ਹੋਏਗਾ, ਜਿੱਥੇ ਆਮ ਲੋਕਾਂ ਨੂੰ ਇੱਥੇ ਗਰਮੀ ਤੋਂ ਨਿਜਾਤ ਮਿਲੀ ਆ, ਆਮ ਲੋਕਾਂ ਨੂੰ ਠੰਡ ਮਹਿਸੂਸ ਹੋ ਰਹੀ ਆ, ਤਾਂ ਉੱਥੇ ਹੀ ਇਹ ਪਰੇਸ਼ਾਨੀ ਦਾ ਕਾਰਨ ਜਿਹੜੇ ਨੇ ਇਹ ਮੀਂਹ ਬਣੇ ਨੇ। ਤਾਂ ਜ਼ਿਆਦਾਤਰ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਨੇ ਪ੍ਰਭਾਵਿਤ ਹੋਈਆਂ ਨੇ ਤੇ ਜਿਹੜੀ ਝੋਨੇ ਦੀ ਫਸਲ ਸੀਗੀ ਉਹ ਪ੍ਰਭਾਵਿਤ ਹੋਈ ਆ। ਤਾਂ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਲਗਾਤਾਰ ਜਿਹੜੀ ਆ ਮਾਯੂਸੀ ਦੇਖਣ ਨੂੰ ਮਿਲ ਸਕਦੀ ਆ। ਤਾਂ ਕਿਉਂਕਿ ਬੜੀ ਲਾਗਤ ਦੇ ਨਾਲ ਕਿਸਾਨ ਜਿਹੜੇ ਨੇ ਉਹ ਆਪਣੀ ਖੇਤੀ ਨੂੰ ਜਿਹੜਾ ਕਿ ਵਾਹੀ ਕਰਦੇ ਨੇ, ਤਾਂ ਜਿਸ ਤੋਂ ਬਾਅਦ ਇਹ ਹੜ੍ਹ ਆਉਂਦੇ ਨੇ, ਤਾਂ ਹੜ੍ਹਾਂ ਦੇ ਵਿੱਚ ਉਹਨਾਂ ਦੀ ਜਿਹੜੀ ਹੈ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਜਿਹੜੀ ਆ ਉਹ ਵਹਿੰਦੀ ਨਜ਼ਰ ਆਉਂਦੀ ਆ। ਤਾਂ ਕਈ ਥਾਵਾਂ ਤੇ ਅਜਿਹੀ ਸਥਿਤੀ ਜਿਹੜੀ ਆ ਉਹ ਬਣੀ ਹੋਈ ਹੈ ਕਿ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੇਕਰ ਉਹ ਆਪਣੀ ਸਥਿਤੀ ਨੂੰ ਸੰਭਾਲਣ ਤਾਂ ਇਹ ਮੁਸ਼ਕਿਲ ਹੋ ਸਕਦਾ। ਤਾਂ ਉਸੇ ਤਰ੍ਹਾਂ ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਤਾਂ ਹੜ੍ਹਾਂ ਦੀ ਮਾਰ ਹੇਠਾਂ ਹੈ ਹੀ ਹੈ। ਤਾਂ ਗੁਆਂਢੀ ਸੂਬੇ ਹਿਮਾਚਲ ਦੀ ਗੱਲ ਕਰੀਏ, ਹਿਮਾਚਲ ਦੇ ਵਿੱਚ ਵੀ ਆਏ ਦਿਨ ਬੱਦਲ ਫਟਣ ਦੀਆਂ ਜਿਹੜੀਆਂ ਕਿ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਖਬਰਾਂ ਆਉਂਦੀਆਂ ਨੇ, ਤੇ ਇਸ ਬੱਦਲ ਫਟਣ ਦੇ ਕਾਰਨ ਲਗਾਤਾਰ ਲੋਕਾਂ ਲੋਕ ਇਸ ਦੀ ਚਪੇਟ ਚ ਆਉਂਦੇ ਨੇ। ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਤਾਂ ਖਬਰ ਉਸ ਦੇ ਰਿਲੇਟਡ ਹੈ। ਤੇ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕੀ ਆਫਤ ਵਰਸ ਰਹੀ ਹੈ, ਤਾਂ ਫਾਜ਼ਿਲਕਾ ਦੀ ਗੱਲ ਕਰੀਏ, ਫਾਜ਼ਿਲਕਾ ਦੇ ਵਿੱਚ ਕਾਫੀ ਪ੍ਰਭਾਵਿਤ ਏਰੀਏ ਨੇ। ਮੋਗੇ ਦੇ ਵਿੱਚ ਛੇ ਸੌ ਏਕੜ ਤੋਂ ਵੱਧ ਜਿਹੜੀ ਹੈ ਜ਼ਮੀਨ ਵਾਹੀਯੋਗ ਸੀ ਤਾਂ ਉਹ ਪ੍ਰਭਾਵਿਤ ਹੋਈ ਹੈ। ਕਿਸਾਨਾਂ ਨੇ ਇਹ ਕਿਹਾ ਕਿ ਸਰਕਾਰ ਜੋ ਇਸ ਦੀ ਗਰਦੌਰੀ ਕਰਵਾਏ ਅਤੇ ਜਿਹੜਾ ਕਿ ਮੁਆਵਜ਼ਾ ਜਿਹੜਾ ਕਿ ਉਹ ਦਿੱਤਾ ਜਾਵੇ। ਤਾਂ ਪੰਜਾਬ ਸਰਕਾਰ ਲਗਾਤਾਰ ਮੰਤਰੀ ਅਤੇ ਕੈਬਨਿਟ ਮੰਤਰੀ, ਵਿਧਾਇਕ ਜਿਹੜੇ ਨੇ ਉਹ ਲਗਾਤਾਰ ਗਰਾਊਂਡ ਦੇ ਉੱਤੇ ਨੇ। ਉੱਥੇ ਹੀ ਜੇਕਰ ਹਰ ਇੱਕ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਆ ਉਹ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਕੇ ਜਿੱਥੇ ਪ੍ਰਭਾਵਿਤ ਇਲਾਕੇ ਨੇ, ਜਿੱਥੇ ਲੋਕ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਚਾਹੇ ਉਹ ਪੰਜਾਬ ਪੁਲਿਸ ਦੀ ਗੱਲ ਕਰੀਏ, ਐਨਡੀਆਰਐਫ ਦੀ ਟੀਮਾਂ ਦੀ ਗੱਲ ਕਰੀਏ, ਤਾਂ ਉੱਥੇ ਹੀ ਸਮਾਜ ਸੇਵੀ ਸੰਸਥਾ ਵੀ ਅੱਗੇ ਵਧ ਰਹੀਆਂ ਨੇ। ਤਾਂ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਨੇ ਉਹਨਾਂ ਨੂੰ ਨਜਿੱਠਣ ਦੇ ਲਈ ਹਰ ਇੱਕ ਦੇ ਅੱਗੇ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜਾ ਕਿ ਆਪਸੀ ਭਾਈਚਾਰਾ ਜਿਹੜਾ ਦਿਖਾਇਆ ਜਾਵੇ ਅਤੇ ਪੰਜਾਬ ਨੂੰ ਇਸ ਸੰਕਟ ਦੀ ਘੜੀ ਦੇ ਵਿੱਚੋਂ ਕੱਢਿਆ ਜਾਵੇ, ਕਿਉਂਕਿ ਇਸ ਵਕਤ ਸੋ ਇਸ ਵਕਤ ਸਾਡੇ ਨਾਲ ਗੁਰਦੇਵ ਸੋਹਲ ਜੁੜੇ ਨੇ। ਤਾਂ ਗੁਰਦੇਵ, ਕੀ ਸਥਿਤੀ ਆ ਜੇਕਰ ਗੱਲ ਕਰੀਏ ਮਾਛੀਵਾੜਾ ਇਲਾਕੇ ਦੀ? ਪਹਿਲਾਂ ਮੈਂ ਜਾਣਕਾਰੀ ਲੈਣੀ ਚਾਹਾਂਗਾ, ਮਾਛੀਵਾੜੇ ਇਲਾਕੇ ਦੇ ਵਿੱਚ ਜਿਹੜਾ ਕਿ ਸਤਲੁਜ ਦਰਿਆ ਜਾ ਰਿਹਾ ਸੀ ਤਾਂ ਉਹਦੀਆਂ ਠੋਕਰਾਂ ਨੂੰ ਖੋਰਾਂ ਲੱਗਦੀਆਂ ਸੀ, ਤਾਂ ਇਸ ਵਕਤ ਦੀ ਕੀ ਸਥਿਤੀ ਆ ਜਿਹਦੇ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਮੌਸਮ ਵਿਭਾਗ ਵੱਲੋਂ ਲਗਾਤਾਰ ਹਾਈ ਅਲਰਟ ਜਾਰੀ ਕੀਤਾ ਗਿਆ?
ਗਗਨਦੀਪ ਜੀ, ਜਿਸ ਤਰ੍ਹਾਂ ਆਪਾਂ ਜਾਣਕਾਰੀ ਹੈ ਕਿ ਲਗਾਤਾਰ ਸਵੇਰ ਤੋਂ ਲਗਾਤਾਰ ਮੀਂਹ ਪੈ ਰਿਹਾ ਹੈ ਤੇ ਜਾਣਕਾਰੀ ਮੁਤਾਬਕ ਕੱਲ ਸਵੇਰ ਤੋਂ ਭਾਖੜਾ ਡੈਮ ਦੇ ਚਾਰ ਤੋਂ ਪੰਜ ਗੇਟ ਖੋਲ੍ਹੇ ਗਏ ਸੀ, ਜਿਸ ਕਾਰਨ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋਣ ਕਾਰਨ ਰੋਪੜ ਏਰੀਏ ਦੇ ਬੰਨ੍ਹ ਦੇ ਲੱਗਦੇ ਨਾਲ ਦੇ ਇਲਾਕਿਆਂ ਦੇ ਵਿੱਚ ਬੰਨ੍ਹ ਨੂੰ ਥੋੜ੍ਹੀ ਬਹੁਤੀ ਖਾਰ ਜਿਹੀ ਲੱਗਣ ਲੱਗ ਪਈ। ਕੁਝ ਦਿਨ ਪਹਿਲਾਂ ਧੁੱਲੇਵਾਲ ਬੰਨ੍ਹ ਦੇ ਕੋਲ ਵੀ ਖਾਰ ਲੱਗੀ, ਜਿਸ ਦੇ ਕਾਰਨ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਉੱਥੇ ਅਪ ਜੇਸੀਬੀ ਦੇ ਨਾਲ ਥੈਲੇ ਭਰ ਕੇ ਲਗਾਏ ਗਏ ਤੇ ਜਿਸ ਨਾਲ ਸਰਕਾਰੀ ਅਧਿਕਾਰੀ ਵੀ ਪਹੁੰਚੇ ਤੇ ਐਮਐਲਏ ਸਾਹਿਬ, ਆਮ ਆਦਮੀ ਪਾਰਟੀ ਦੇ ਆਗੂ ਅਤੇ ਹੋਰ ਕਈ ਪ੍ਰਸ਼ਾਸਨ ਅਧਿਕਾਰੀ ਵੱਲੋਂ ਲਗਾਤਾਰ ਕੰਮ ਜਾਰੀ ਹੈ। ਜੀ ਗਗਨਦੀਪ ਜੀ।
ਜੀ ਗੁਰਦੇਵ, ਜੇਕਰ ਗੱਲ ਕਰੀਏ ਜਿਵੇਂ ਸਤਲੁਜ ਜਿਹੜਾ ਦਰਿਆ ਵਗਦਾ ਆ ਤਾਂ ਉਸ ਦੀਆਂ ਖੋਰਾਂ ਨੂੰ ਜਿਹੜੀ ਆ ਉਹ ਠੋਕਰਾਂ ਨੂੰ ਖੋਰਾਂ ਲੱਗ ਰਹੀਆਂ ਨੇ, ਤਾਂ ਉੱਥੋਂ ਤੇ ਲੰਘਦਾ ਜਿਹੜਾ ਕਿ ਰਾਹੋਂ ਜਿਹੜਾ ਮਾਛੀਵਾੜਾ ਇਹ ਰਾਹੋਂ ਤੋਂ ਹੁੰਦਾ ਅੱਗੇ ਨਵੇਂ ਸ਼ਹਿਰ ਨੂੰ ਜੋੜਦਾ, ਤਾਂ ਉਸ ਦੇ ਉੱਤੇ ਵੀ ਅਲਰਟ ਜਾਰੀ ਕੀਤਾ ਗਿਆ ਕਿ ਇਸ ਦੇ ਉੱਤੋਂ ਭਾਰੀ ਜਿਹੜੇ ਵਾਹਨ ਨਾ ਨਿਕਲਣ।
ਜੀ ਗਗਨਦੀਪ ਜੀ, ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਵੀ ਦਰਿਆ ਦੇ ਜਿਹੜਾ ਉੱਪਰ ਪੁਲ ਬਣਿਆ ਮਾਲਵੇ ਤੇ ਇਲਾਕੇ ਨੂੰ ਜੋੜਦਾ, ਨਵੇਂ ਸ਼ਹਿਰ ਤੇ ਜੋ ਮਾਛੀਵਾੜੇ ਇਲਾਕੇ ਨੂੰ ਜੋੜਦਾ ਪੁਲ ਤੇ ਕਾਫੀ ਵਾਰੀ ਉਸ ਦੀ ਮੁਰੰਮਤ ਕੀਤੀ ਜਾ ਰਹੀ ਹੈ, ਫਿਰ ਵੀ ਪੁਲ ਹੌਲੀ ਹੌਲੀ ਕਿਤੇ ਨਾ ਕਿਤੋਂ ਟੁੱਟ ਜਾਂਦਾ ਜਾਂ ਦਬ ਜਾਂਦਾ। ਠੀਕ ਹੈ ਜੀ, ਉਹ ਤੇ ਭਾਰੀ ਵਾਹਨਾਂ ਦੇ ਲਈ ਉਸ ਤੇ ਜਾਣ ਤੇ ਰੋਕ ਲਗਾਈ ਗਈ ਹੈ ਤੇ ਨੋਰਮਲ ਵਾਹਨ ਉਸ ਤੋਂ ਲੰਘਾਏ ਜਾ ਰਹੇ ਹਨ, ਉਹ ਭਾਰੀ ਵਾਹਨਾਂ ਲਈ ਬੰਦ ਕੀਤਾ।
ਹੂੰ
ਜੀ ਗਗਨਦੀਪ ਜੀ।
ਬਿਲਕੁਲ, ਰਾਸਤੇ ਕਿਸ ਤਰ੍ਹਾਂ ਦੇ ਡਾਇਵਰਟ ਕੀਤੇ ਗਏ ਨੇ ਭਾਰੀ ਵਾਹਨਾਂ ਲਈ ਦੀ ਕੁਝ ਜਾਣਕਾਰੀ ਹੈ ਇਸ ਦੇ ਬਾਬਤ?
ਜੀ, ਜ਼ਿਆਦਾਤਰ ਤਾਂ ਲੁਧਿਆਣੇ ਵਾਲੀ ਸਾਈਡ ਤੋਂ ਜਾਂ ਰੋਪੜ ਵਾਲੀ ਸਾਈਡ ਤੋਂ ਘੁੰਮ ਕੇ ਜਾਣਾ ਪੈਂਦਾ।
ਹੂੰ
ਵੱਡੇ ਵਾਹਨਾਂ ਲਈ ਤਾਂ ਲਗਾਤਾਰ ਆਵਾਜਾਈ ਬੰਦ ਕੀਤੀ ਹੈ, ਨੋਰਮਲ ਗੱਡੀਆਂ ਜਾਂ ਮੋਟਰਸਾਈਕਲ ਹੀ ਲੰਘੇ ਜਾ ਰਹੇ ਨੇ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਜਿਸ ਤਰ੍ਹਾਂ ਕਿ ਦੱਸਿਆ ਜਾ ਰਿਹਾ ਕਿ ਮਾਛੀਵਾੜਾ ਤੋਂ ਰਾਹੋਂ ਦੇ ਰਸਤੇ ਜਦੋਂ ਅਸੀਂ ਨਵੇਂ ਸ਼ਹਿਰ ਨੂੰ ਜਾਂਦੇ ਹਾਂ ਤਾਂ ਉੱਥੇ ਸਤਲੁਜ ਦਰਿਆ ਲੰਘਦਾ ਹੈ, ਤਾਂ ਸਤਲੁਜ ਦਰਿਆ ਦੇ ਉੱਤੋਂ ਦੀ ਜੋ ਪੁਲ ਦੇ ਉੱਤੇ ਭਾਰੀ ਵਾਹਨਾਂ ਦੀ ਜਿਹੜੀ ਹੈ ਉਹ ਰੋਕ ਕਰ ਦਿੱਤੀ ਗਈ ਹੈ, ਕਿਤੇ ਨਾ ਕਿਤੇ ਵੱਡੀ ਜਿਹੜੀ ਆ ਆਪਦਾ ਤੋਂ ਬਚਿਆ ਜਾ ਸਕੇ। ਤਾਂ ਜਿਸ ਤਰ੍ਹਾਂ ਕਿ ਰੋਪੜ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਰੋਪੜ ਦੇ ਜੋ ਅਧੀਨ ਪੈਂਦੇ ਬੇਲਾ ਬ੍ਰਹਮਪੁਰ ਦੇ ਕੋਲ ਵੀ ਜਿਹੜਾ ਖੋਰਾ ਲੱਗਣਾ ਸ਼ੁਰੂ ਹੋ ਗਿਆ, ਤਾਂ ਉੱਥੇ ਪਾਣੀ ਦਾ ਰਿਸਾਵ ਜਿਹੜਾ ਆ ਉਹ ਸ਼ੁਰੂ ਹੋ ਗਿਆ। ਤਾਂ ਲਗਾਤਾਰ ਪ੍ਰਸ਼ਾਸਨ ਦੇ ਨਾਲ ਲੋਕਾਂ ਵੱਲੋਂ ਸੰਪਰਕ ਬਣਾਇਆ ਜਾ ਰਿਹਾ ਅਤੇ ਕੋਈ ਵੱਡੀ ਜਿਹੜੀ ਆ ਮੁਸ਼ਕਿਲ ਦੇ ਵਿੱਚ ਨਾ ਫਸ ਜਾਣ, ਤਾਂ ਇਸ ਲਈ ਉੱਥੇ ਰੋਕਥਾਮ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਉਸੇ ਹੀ ਪੰਜਾਬ ਭਰ ਦੇ ਵਿੱਚ ਲਗਾਤਾਰ ਜੋ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਨੂੰ ਰਾਹਤ ਸਮੱਗਰੀਆਂ ਪਹੁੰਚਾਈਆਂ ਜਾ ਰਹੀਆਂ ਨੇ। ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਸਾਰੇ ਵਿਧਾਇਕਾਂ ਵੱਲੋਂ ਆਪਣੀ ਜੋ ਇੱਕ ਇੱਕ ਮਹੀਨੇ ਦੀ ਸੈਲਰੀ ਆ ਉਹ ਵੀ ਹੜ੍ਹ ਪੀੜਤਾਂ ਦੇ ਲਈ ਦਿੱਤੀ ਜਾ ਰਹੀ ਹੈ। ਤਾਂ ਪੰਜਾਬ ਸਰਕਾਰ ਵੱਲੋਂ ਇਹ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿੱਥੇ ਲੋਕ ਫਸੇ ਹੋਏ ਨੇ ਹੈਲੀਕਾਪਟਰ ਦੇ ਮਦਦ ਦੇ ਰਾਹੀਂ ਉਹਨਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਜਿਸ ਤਰ੍ਹਾਂ ਕਿ ਪਸ਼ੂ ਨੇ, ਕੋਈ ਉਹਨਾਂ ਦਾ ਨੁਕਸਾਨ ਨਾ ਹੋਵੇ ਤਾਂ ਉਹਨਾਂ ਨੂੰ ਵੀ ਰੈਸਕਿਊ ਕਰਕੇ ਜਿਹੜਾ ਕਿ ਉਹ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ। ਤੋਂ ਹੋਰ ਜਾਣਕਾਰੀ ਲਵਾਂਗੇ, ਸਿਮਰਨ ਸਿੱਧੂ ਲਗਾਤਾਰ ਫਿਰੋਜ਼ਪੁਰ ਤੋਂ ਸਾਡੇ ਨਾਲ ਜੁੜੇ ਨੇ, ਤਾਂ ਕੀ ਕੁਝ ਜਾਣਕਾਰੀ ਹੈ ਸਿਮਰਨ ਫਿਰੋਜ਼ਪੁਰ ਇਲਾਕੇ ਦੀ?
ਹਾਂ ਜੀ, ਦੱਸ ਦਈਏ ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਇੱਕ ਵਾਰ ਘਟਿਆ ਸੀ, ਤਾਂ ਉਸ ਤੋਂ ਬਾਅਦ ਦੇ ਵਿੱਚ ਫਿਰ ਪਾਣੀ ਦਾ ਪੱਧਰ ਲਗਾਤਾਰ ਜਿਹੜਾ ਵਧਣਾ ਸ਼ੁਰੂ ਹੋ ਚੁੱਕਾ ਹੈ। ਤਾਂ ਇੱਕ ਵਾਰ ਕਿਸਾਨਾਂ ਨੂੰ ਰਾਹਤ ਮਿਲਦੀ ਜ਼ਰੂਰ ਨਜ਼ਰ ਆਈ ਸੀਗੀ, ਪਰ ਹੁਣ ਇੱਕ ਵਾਰ ਫਿਰ ਚਿਹਰੇ ਜਿਹੜੇ ਮੁਰਝਾਏ ਹੋਏ ਨਜ਼ਰ ਜਿਹੜੇ ਆ ਰਹੇ ਨੇ। ਤਾਂ ਇੱਕ ਵਾਰ ਤਸਵੀਰ ਪਹਿਲਾਂ ਤਾਂ ਦਿਖਾ ਦਿੰਦੇ ਹਾਂ ਕਿ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਇਸ ਕਦਰ ਹੈ ਕਿ ਇਸ ਏਰੀਏ ਦੀ ਅਸੀਂ ਗੱਲ ਕਰੀਏ ਤਾਂ ਇਸ ਏਰੀਏ ਵਿੱਚ ਕਰੀਬ ਦਸ ਪੰਦਰਾਂ ਚੌਦਾਂ ਪੰਦਰਾਂ ਪਿੰਡ ਹੋਣਗੇ ਜਿਹੜੇ ਪਾਣੀ ਦੀ ਲਪੇਟ ਦੇ ਵਿੱਚ ਆਏ ਨੇ। ਤਾਂ ਚਾਰੇ ਪਾਸੇ ਜਿਹੜਾ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਉਂਦਾ, ਤਾਂ ਘਰ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਦੇਖ ਸਕਦੇ ਤਸਵੀਰਾਂ ਦੇ ਵਿੱਚ ਸਾਹਮਣੇ ਜਿਹੜੇ ਘਰ ਨੇ ਉਹ ਵੀ ਪਾਣੀ ਦੇ ਵਿੱਚ ਲਪੇਟ ਦੇ ਵਿੱਚ ਨੇ। ਤਾਂ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਜਿਹੜਾ ਵਧਦਾ ਜਾ ਰਿਹਾ। ਇਸ ਸਾਈਡ ਤੋਂ ਦਿਖਾਉਣੇ ਆ ਘਰਾਂ ਦੇ ਨਾਲ, ਬਿਲਕੁਲ ਘਰਾਂ ਦੇ ਨਾਲ ਪਾਣੀ ਜਿਹੜਾ ਲੱਗ ਚੁੱਕਾ। ਇਹ ਤਸਵੀਰ ਜਿਹੜੀ ਇਸ ਸਮੇਂ ਅਸੀਂ ਹਾਮਦਾ ਵਾਲਾ ਜਿਹੜਾ ਪਿੰਡ ਦੇ ਨਜ਼ਦੀਕ ਖੜੇ ਹੋਏ, ਇਸ ਦੇ ਨੇੜੇ ਨੇੜੇ ਦੀ ਗੱਲ ਕਰੀਏ ਤਾਂ ਇੱਥੇ ਕਰੀਬ ਚਾਰ ਪੰਜ ਨੇ ਪਿੰਡ ਨੇ ਜਿਹੜੇ ਐਸੇ ਨੇ ਜ਼ਿਆਦਾਤਰ ਜਿਹੜੇ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦਾ ਜਨਜੀਵਨ ਬਿਲਕੁਲ ਖਤਮ ਹੋ ਚੁੱਕਾ। ਤਾਂ ਅਸੀਂ ਗੱਲ ਕਰਦੇ ਹਾਂ ਤਾਂ ਆਮ ਉਹਨਾਂ ਦਾ ਸ਼ਹਿਰਾਂ ਦੇ ਨਾਲ ਲਿੰਕ ਵੀ ਜਿਹੜਾ ਟੁੱਟ ਚੁੱਕਾ।
ਸਿਮਰਨ ਸਿਮਰਨ ਜਾਣਕਾਰੀ ਲੈਣੀ ਚਾਹਾਂਗਾ ਵੀ ਜਿਸ ਤਰ੍ਹਾਂ ਲਗਾਤਾਰ ਪਾਣੀ ਦਾ ਵਹਾਅ ਜਿਹੜਾ ਵਧਿਆ ਹੋਇਆ ਸੀਗਾ ਤੇ ਇਹ ਹੁਣ ਘਟਦਾ ਨਜ਼ਰ ਆ ਰਿਹਾ ਹੈ, ਤੇ ਜਾਂ ਸਿਰਫ ਉੱਥੇ ਸਥਿਰ ਹੈ ਜਾਂ ਫਿਰ ਵਾਧਾ ਘਟਦਾ ਆ?
ਹਾਂਜੀ, ਪਾਣੀ ਦੀ ਗੱਲ ਕਰੀਏ ਤਾਂ ਪਾਣੀ ਕੱਲ੍ਹ ਦਾ ਪਾਣੀ ਜਿਹੜਾ ਫਿਰ ਫਿਰ ਉਸੇ ਜਗ੍ਹਾ ਤੇ ਜਿਹੜਾ ਕਿ ਚੱਲ ਰਿਹਾ। ਇੱਕ ਵਾਰ ਜਿਹੜੀ ਜ਼ਰੂਰ ਰਾਹਤ ਮਿਲੀ ਸੀ, ਪਰ ਪਾਣੀ ਦਾ ਪੱਧਰ ਘਟਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ, ਕਿਉਂਕਿ ਪਹਾੜੀ ਏਰੀਏ ਦੀ ਗੱਲ ਕਰੀਏ ਤਾਂ ਪਹਾੜੀ ਏਰੀਏ ਦੇ ਵਿੱਚ ਲਗਾਤਾਰ ਬਰਸਾਤ ਹੋ ਰਹੀ ਹੈ। ਤਾਂ ਇੱਥੋਂ ਦੇ ਲੋਕ ਮੌਜੂਦ ਨੇ, ਉਹਨਾਂ ਨਾਲ ਸਾਰੀ ਜਾਣਕਾਰੀ ਉਹਨਾਂ ਤੋਂ ਹੀ ਹਾਸਲ ਕਰਾਂਗੇ ਕਿ ਪਾਣੀ ਦਾ ਪੱਧਰ ਕੀ ਘਟ ਰਿਹਾ ਜਾਂ ਵੱਧ ਰਿਹਾ ਹੈ, ਜਾਣਕਾਰੀ ਉਹਨਾਂ ਤੋਂ ਹਾਸਲ ਕਰਨੇ। ਅੰਗਰੇਜ਼ ਸਿੰਘ ਜੀ, ਕੀ ਹਾਲਾਤ ਕੀ ਬਣੇ ਹੋਏ ਨੇ ਇਸ ਸਮੇਂ ਦੇ?
ਦੇਖੋ ਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਵੀਰਾਂ ਦਾ ਚੈਨਲ ਦਾ ਧੰਨਵਾਦ ਕਰਦੇ ਹਾਂ। ਮੁੜ ਕੇ ਪ੍ਰਸ਼ਾਸਨ ਨੂੰ ਦੂਜੀ ਬੇਨਤੀ ਇਹ ਕਰਦੇ ਆ ਵੀ ਆਹ ਜਿਹੜਾ ਹੈਗਾ ਬਾਈਕਾਂ ਨੇ ਨਾ ਸਾਰੀਆਂ, ਇਹ ਰਕਬਾ ਬੱਗੂ ਵਾਲੇ ਦਾ ਹੈ, ਪਿੰਡ ਬੱਗੂ ਵਾਲਾ ਇਹ ਬੰਨੇ ਬੰਨੋ। ਇਹ ਸਾਰੀਆਂ ਜਿਹੜੀਆਂ ਬਾਈਕਾਂ ਨੇ ਇਹ ਬੱਗੂ ਵਾਲੇ ਦੀਆਂ ਨੇ। ਇਹਨਾਂ ਨੂੰ ਲੋਕਾਂ ਨੂੰ ਜਿਹੜਾ ਵੀ ਪਾਸੋਂ ਕੋਈ ਉਹਨੂੰ ਇਹ ਨਹੀਂ ਪਤਾ ਵੀ ਬੱਗੂ ਵਾਲਾ ਹੈਗਾ ਕਿੱਥੇ ਆ। ਬੱਗੂ ਵਾਲਾ ਉਹ ਬੰਨੇ ਆ, ਰਕਬਾ ਇੱਧਰ ਦਾ ਸਾਰਾ ਡੁੱਬਾ ਪਿਆ।
ਉਸ ਤੋਂ ਇਲਾਵਾ ਟੱਲੀ ਕਲਾਂ, ਧੀਰਾ ਘਰ ਥੋੜ੍ਹਾ ਜਿਹਾ ਨਾਲ ਦੀ ਬੰਡਾਲੇ ਦੀਆਂ ਬੈਕਾਂ ਨੇ ਸਾਰੀਆਂ, ਬਹੁਤ ਜ਼ਿਆਦਾ ਪਾਣੀ ਆ, ਅਜੇ ਵੀ ਕੋਈ ਲਹਿਣ ਦੀ ਸੰਭਾਵਨਾ ਨਹੀਂ ਹੈਗੀ। ਇਹੋ ਧੰਨਵਾਦ ਕਰਦੇ ਹਾਂ ਵੀ ਵੀਰਾਂ ਦਾ ਚੈਨਲ ਵਾਲਿਆਂ ਦੀ ਦੇ ਰਾਹੀਂ ਵੀ ਵੱਧ ਤੋਂ ਵੱਧ ਜਿਹੜਾ ਨਾ ਉਹ ਸਰਕਾਰ ਤੱਕ ਪਹੁੰਚਾਇਆ ਜਾਵੇ, ਕੁਛ ਨਾ ਕੋਈ ਇਹਨਾਂ ਦਾ ਖਰਾਬਾ ਗਾਂ ਕਣਕ ਵੀ ਬੀਜਣੀ ਅਕਰ।
ਫਸਲਾਂ ਦੀ ਗੱਲ ਕਰੀਏ ਕਿ ਫਸਲ ਕੋਈ ਬਚੀ ਹੈਗੀ ਕਿਸੇ ਤਰ੍ਹਾਂ ਦੀ ਨਹੀਂ?
ਨਹੀਂ ਨਹੀਂ, ਕੋਈ ਫਸਲ ਨਹੀਂ ਬਚੀ, ਬਿਲਕੁਲ ਸਾਫ਼ ਆ। ਇਹਨਾਂ ਨੂੰ ਵਿਚਾਰਿਆਂ ਨੂੰ ਕਣਕ ਦੀ ਉਮੀਦ ਨਹੀਂ, ਕਣਕ ਕਦੋਂ ਬੀਜਣੀ।
ਤੇ ਅਸੀਂ ਇਹਨਾਂ ਦੀ ਗੱਲ ਕਰੀਏ ਆਵਾਜਾਈ ਦੀ, ਕੀ ਹੁਣ ਕਿਸ਼ਤੀ ਤੋਂ ਇਲਾਵਾ ਇਹਨਾਂ ਦਾ ਕੋਈ ਸਾਧਨ ਹੈਗਾ ਜਾਂ ਕਿਸ਼ਤੀ ਦੇ ਰਾਹੀਂ ਇਹਨਾਂ ਦਾ ਆਉਣਾ ਜਾਣਾ ਪੈ ਰਿਹਾ?
ਜਾਂਦੇ ਕਿਸ਼ਤੀ ਰਾਹੀਂ ਵਿਚਾਰੇ, ਟੂਪਾਂ ਰਾਹੀਂ ਜਾਂਦੇ ਆ। ਇੱਥੇ ਵੇਖ ਲਓ ਕੋਈ ਕਿਸ਼ਤੀ ਨਹੀਂ ਹੈਗੀ।
ਹੂੰ
ਸੇਵਾਦਾਰ ਬਹੁਤ ਨੇ, ਸੰਗਤਾਂ ਦੂਰੋਂ ਦੂਰੋਂ ਆਉਂਦੀਆਂ, ਪਰ ਸਰਕਾਰ ਦਾ ਇੱਥੇ ਕੋਈ ਹੱਲ
ਨਹੀਂ। ਪ੍ਰਸ਼ਾਸਨ ਦੀ ਗੱਲ ਕਰੀਏ ਕਿ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਹੈਗੇ ਨੇ ਕੋਈ ਕਿਸ਼ਤੀ ਜਾਂ ਬੋਟ ਲਾਈ ਹੋਈ ਐਨਡੀਆਰਐਫ ਦੀਆਂ ਟੀਮਾਂ ਜਾਂ ਕੋਈ ਇੱਥੇ ਪਹੁੰਚੀ ਹੋਣ?
ਕੋਈ ਐ ਅੱਡੇ ਤੇ ਕੋਈ ਨਹੀਂ ਹੈਗਾ, ਬਿਲਕੁਲ ਨਹੀਂ ਹੈਗਾ।
ਹੂੰ ਹੂੰ ਅੱਛਾ ਅੱਛਾ।
ਅੱਗੇ ਹੈਗੇ ਨੇ ਜਾਂ ਪਿੱਛੇ ਹੈਗੇ। ਇਹੋ ਬੇਨਤੀ ਕਰਦੇ ਵੀ ਇੱਥੇ ਕੋਈ ਨਾ ਕੋਈ ਪਹੁੰਚਾਓ।
ਸਾਡੇ ਨਾਲ ਇੱਕ ਹੋਰ ਖਾਲਸਾ ਜੀ ਮੌਜੂਦ ਹੈ। ਖਾਲਸਾ ਜੀ, ਕਿਵੇਂ ਦੇਖਦੇ ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਇੱਥੇ ਨਹੀਂ ਪਹੁੰਚਿਆ ਹੋਇਆ?
ਇੱਥੇ ਵਾਹਿਗੁਰੂ ਜੀ ਵਾਹਿ ਖਾਲਸਾ ਵਾਹਿ ਫਤਿਹ। ਉਹ ਵੇਲਾ ਰਤੋ ਗਿਆ ਬੈਕਾਂ ਵਾ, ਇਹਨਾਂ ਨਾਲ ਪਾਣੀ ਲੰਘ ਕੇ ਆਉਂਦੇ ਆ।
ਹੂੰ ਹੂੰ
ਬੇੜੀ ਦੀ ਮੰਗ ਕੀਤੀ, ਸਾਨੂੰ ਕੋਈ ਬੇੜੀ ਨਹੀਂ ਮਿਲੀ। ਡੰਗਰ ਵੰਡ ਤੋਂ ਵੰਡ ਮਿਲੀ ਜਾਂਦਾ, ਇੱਥੇ ਸਿਰਫ ਜਾਣ ਵਾਲਾ ਸਾਡੇ ਕੋਲ ਸਾਧਨ ਨਹੀਂ ਹੈਗਾ।
ਅੱਛਾ, ਆਪਾਂ ਗੱਲ ਕਰੀਏ ਪਸ਼ੂਆਂ ਦਾ ਜਿਹੜਾ ਚਾਰਾ ਮਿਲਦਾ ਪਿਆ ਪਰ ਲੈ ਕੇ ਜਾਣ ਦਾ ਕੋਈ ਸਾਧਨ ਨਹੀਂ ਹੈਗਾ।
ਨਹੀਂ, ਚਾਰਾ ਮਿਲਦਾ ਵਾ, ਸਾਧਨ ਨਹੀਂ ਮਿਲਦਾ। ਉਹ ਇੱਥੇ ਜਹਦਰ ਦਿੱਤੀ ਜਾਂਦੇ ਆ, ਕਿੰਨੇ ਜੋਗੇ ਹੈਗੇ ਆ, ਕਿੰਨਾ ਵਾਰੀ ਨਾਲ ਕਰਿਆ ਹੈ।
ਕੌਣ ਆ ਕੌਣ ਕੌਣ ਦੇ ਰਿਹਾ ਹੁਣ? ਕੌਣ ਦੇ ਕੌਣ ਰਿਹਾ?
ਉਹ ਸੰਸਥਾ ਵਾਲੇ ਦੇਣ ਡਏ
ਆਇਆ ਸੰਸਥਾ ਹੀ ਆਏ ਆ, ਆ ਮੱਲਾਂ ਵਾਲੇ ਦਾ ਗਿਆਨੀ ਆ ਆ
ਵੀ ਕੋਈ ਗਵਰਨਮੈਂਟ ਵੱਲੋਂ ਕੋਈ ਵੀ ਚੀਜ਼ ਨਹੀਂ ਆਈ।
ਅੱਛਾ,
ਜਿਹੜੇ ਸੰਸਥਾ ਹੈ ਆਪਣੇ ਪੰਜਾਬੀ ਜਿਹੜੇ ਭਰਾ ਇਕੱਲਾ ਉਹ ਸਮਾਨ ਦੇ ਰਹੇ ਆ, ਕੋਈ ਗਵਰਨਮੈਂਟ ਵੱਲੋਂ ਕੋਈ ਚੀਜ਼ ਨਹੀਂ ਆਈ ਇੱਥੇ।
ਕਿਹੜੀ ਸੰਸਥਾ ਹੁਣ ਇੱਥੇ ਤੁਹਾਡੇ ਕੋਲ ਕਿਹੜੀ ਪਹੁੰਚੀ ਹੋਈ ਹੈ?
ਇੱਕ ਪ੍ਰਭ ਆਸਰਾ ਆਏ ਹੋਏ ਆ, ਇੱਕ ਯੂਨਾਈਟਿਡ ਸਿੱਖ ਵਾਲੇ ਆਏ ਹੋਏ ਆ, ਤੇ ਹੋਰ ਵੀ ਸੰਸਥਾ ਬਹੁਤ ਸਾਰੀਆਂ ਆਈਆਂ, ਵਾਰਸ ਪੰਜਾਬ ਦੇ ਆਏ ਹੋਏ ਆ।
ਵੈਸੇ ਜੀ ਲੋਕੀ ਲੋਕੀ ਆਪਦੇ ਪੱਧਰ ਤੇ ਲੈ ਕੇ ਆ ਰਹੇ ਨੇ ਇਕੱਠੇ ਕਰਕੇ, ਕੋਈ ਬਰਨਾਲੇ ਤੋਂ ਆ ਰਿਹਾ, ਕੋਈ ਮੋਗੇ ਤੋਂ, ਇੱਧਰੋਂ ਆ ਰਹੇ ਨੇ ਵੈਸੇ ਕੁਛ ਥੋੜ੍ਹਾ।
ਹਾਂਜੀ ਹਾਂਜੀ। ਆਵਿਆ ਸਿੰਘਾ ਲੰਗਰ ਲਾਇਆ ਪਰਸੋਂ, ਮੈਨੂੰ ਡੰਗਰ ਭੁੱਖੇ ਖੜੇ ਸੀ, ਇਹਨਾਂ ਤੋੜਾ ਦਿੱਤਾ ਵਿਚਾਰਿਆਂ ਨੇ, ਇਹਨਾਂ ਜਹੇਦਾਰਾਂ ਤੋੜਾ ਦਿੱਤਾ, ਇਹਨਾਂ ਜਾ ਜਾ ਕੇ ਡੰਗਰਾਂ ਨੂੰ ਪਾ, ਆਪਦੇ
ਗਵਰਨਮੈਂਟ ਵੱਲੋਂ
ਅੱਛਾ, ਨਹੀਂ ਅਸੀਂ ਗੱਲ ਕਰੀਏ ਪ੍ਰਸ਼ਾਸਨ ਤੋਂ ਤਾਂ ਕਿਹਾ ਗਿਆ ਪੁਖਤੇ ਪ੍ਰਬੰਧ ਕੀਤੇ ਹੋਏ ਨੇ ਲਗਾਤਾਰ, ਇੱਥੇ ਤੁਹਾਡੇ ਕੋਲ ਨਹੀਂ ਪਹੁੰਚਿਆ ਕੋਈ?
ਕੋਲੋਂ ਵਿਚਾਰਿਆਂ ਦਿੱਤਾ ਇਹਨਾਂ ਨੇ। ਕੋਈ ਪੁੱਛਦਾ ਨਹੀਂ, ਕੋਈ ਨਹੀਂ ਪੁੱਛਦਾ। ਇੱਥੇ ਪਟਵਾਰੀ ਸਾਡਾ ਚੋ ਫੋਨ ਨਹੀਂ ਚੁੱਕਦਾ।
ਹੂੰ ਹੂੰ
ਆਹ ਰਤੋ ਕੇ ਬਈ ਕਹਿੰਦਾ ਪਟਵਾਰੀ ਆ, ਕੋਈ ਫੋਨ ਨਹੀਂ ਚੁੱਕਣ ਠਾ।
ਪਟਵਾਰੀ ਸਾਡੇ ਘਰੇ ਬੈਠੇ ਨੇ।
ਅੱਛਾ।
ਹਾਂਜੀ, ਇੱਥੇ ਤੁਹਾਡਾ ਆ ਗਿਆ, ਆ ਗਿਆ, ਪਾਣੀ 'ਚ ਬੈਠੇ, ਘਰਾਂ 'ਚ ਪਾਣੀ ਵੜਿਆ ਫਿਰਦਾ, ਡੰਗਰ ਪਾਣੀ 'ਚ ਖੜੇ ਆ।
ਦੇਖੋ ਵੀਰ ਜੀ, ਇੰਨਾ ਇੰਨਾ ਪਾਣੀ ਆ, ਜੇ ਕੋਈ ਰਾਸ਼ਨ ਇੱਥੋਂ ਮਿਲ ਵੀ ਜਾਂਦਾ ਹੈ ਤੇ ਡੇਢ ਕਿਲੋਮੀਟਰ ਪੈਂਦਾ, ਜੇ ਆਪਾਂ ਨੂੰ ਨਿਗਾਹ ਮਾਰ ਲਓ ਪਾਣੀ ਵਧੀ ਜਾਣਾ।
ਹੂੰ ਹੂੰ
ਇੰਨਾ ਇੰਨਾ ਪਾਣੀ, ਦੱਸੋ ਕਿਵੇਂ ਉੱਥੇ ਚੀਜ਼ ਪਹੁੰਚ ਜੇ, ਜੇ ਕੋਈ ਬੇੜੀ ਹੋਵੇ।
ਇਹ ਲੋਕ ਜੀ ਟੂਪਾਂ ਰਾਹੀਂ ਲੈ ਕੇ ਜਾ ਰਹੇ ਆ, ਆਪਦੇ ਘਰੋਂ ਟੂਪਾਂ ਲਿਆ ਕੇ ਉਹਦੇ ਉੱਤੇ ਸਮਾਨ ਰੱਖ ਕੇ ਦਾਣਾ ਪੱਕਾ ਜੋ ਲੈ ਕੇ ਉਹ ਅੱਧਾ ਡੁੱਬ ਜਾਂਦਾ।
ਤੂੰ ਤੇ ਭੇਜਾਂ ਦਾ ਵਾ, ਕੀ ਕਰਾਂ ਦੇ ਟੂਬ ਤੇ ਕਿਹੜਾ ਭਿੱਜ ਗਿਆ, ਉਹ ਜਾਣ ਦੇ ਪਾਤਾ ਪਾਤਾ ਮੁੜ ਕੇ
ਤੇ ਘਰਾਂ ਦੀ ਕੀ ਹਾਲਾਤ, ਘਰਾਂ ਦੀ ਗੱਲ ਕਰੀਏ ਘਰਾਂ 'ਚ ਕਿੰਨੇ ਪਾਣੀ ਹੈਗਾ?
ਸਿਮਰਨ, ਜੇਕਰ ਗੱਲ ਕਰੀਏ ਤਾਂ ਕਿੰਨੇ ਕੁ ਲੋਕ ਜਿਹੜੇ ਨੇ ਇਹ ਇਸ ਵਕਤ ਹੈਗੇ ਨੇ?
ਸਭ ਪਾਣੀ ਭਰਿਆ ਅੰਦਰ, ਪਾਣੀ ਪਾਣੀ ਜ਼ਿਆਦਾ ਵਾ, ਨਹੀਂ ਨਿਕਲਦੇ ਵੀ
ਅੱਛਾ, ਘਰਾਂ ਦੀ ਗੱਲ ਕਰੀਏ ਕਿੰਨੇ ਘਰ ਜਿਹੜੇ ਡੁੱਬੇ ਹੋਣਗੇ ਤੁਸੀਂ ਇੱਥੇ?
ਘਰ ਸਾਡੇ ਸਾਰਿਆਂ ਹੀ ਪਾਣੀ ਆ।
ਟੋਟਲ ਕਿੰਨੇ ਕੁ ਪਿੰਡ ਕਿੰਨੇ ਹੋਣਗੇ?
ਹਾਂ, ਸਾਡੇ ਹੁਣ ਪੈਂਹਠ ਸੱਠ ਪੈਂਹਠ ਘਰ ਆਪਣੇ
ਪੈਂਹਠ ਘਰ ਨਹੀਂ, ਪੈਂਹਠ ਘਰ ਤੋਂ
ਪੈਂਹਠ ਪੈਂਹਠ ਕੁ ਘਰ ਹੋਣਗੇ ਤੇ ਪਿੰਡ ਕਿੰਨੇ ਹੋਣਗੇ ਆਸ-ਪਾਸ ਜਿੰਨੇ ਕੁ ਡੁੱਬੇ ਨੇ ਪਿੰਡ ਕਿੰਨੇ ਹੋਣਗੇ?
ਰਤੋ ਪਿੰਡ ਜੀ ਧੀਰਾ ਘਰ ਆ, ਨਿਹਾਲਾ ਲਵੇਰਾ, ਟੱਲੀ ਕਲਾਂ ਵਾ, ਬਨਾਲਾ ਵਾ, ਰਤੋ ਗਿਆ ਬੈਕਾ, ਇਸ ਤਰ੍ਹਾਂ ਪਿੰਡ ਦੇ ਸਾਰੇ ਕਿੰਨੇ ਬੰਨੂ ਅੰਦਰ ਸਭ ਪਾਣੀ ਦੇ ਬਹੁਤ ਸਭ ਡੁੱਬੇ ਖਲੋਤੇ ਪਿੰਡ।
ਦਸ ਚੌਦਾਂ ਪੰਦਰਾਂ ਪਿੰਡ ਹੈਗੇ ਨੇ ਵੈਸੇ।
ਅੱਛਾ, ਤੇ
ਕਿੰਨਾ ਹੀ ਬੰਨੋਂ ਅੰਦਰ ਪਿੰਡ ਆਣਾ ਸਾਰੇ ਪਾਣੀ ਡੁੱਬੇ ਖਲੋਤੇ ਆ, ਸਭ ਘਰਾਂ 'ਚ ਪਾਣੀ ਵੜਿਆ, ਸੁੱਕਾ ਕੋਈ ਵੀ ਨਹੀਂ।
ਅੱਛਾ, ਤੇ ਫਿਰ ਘਰਾਂ ਦੇ ਵਿੱਚ ਪਾਣੀ ਪਾਣੀ ਘਰਾਂ ਦੇ ਵਿੱਚ ਕਿਵੇਂ ਗੁਜ਼ਾਰਾ?
ਆਹ ਕੋਠਿਆਂ 'ਚ ਬੈਠੇ ਆ, ਕਿਤੇ ਅੰਦਰ ਅੰਦਰ ਸੁੱਤੇ ਆ, ਡੰਗਰ ਪਾਣੀ 'ਚ ਖੜੇ ਆ, ਛੱਤਾਂ ਦੇ ਕੋਈ ਬੈਠੇ ਆ, ਕੋਈ ਇਸ ਤਰ੍ਹਾਂ ਘਰ ਘਰਾਂ ਦੇ ਕਮਰੇ ਕੁਮਰੇ ਉੱਚੇ ਆ, ਕਮਰਿਆਂ 'ਚ ਬੈਠੇ ਬਸ ਤੇ ਡੰਗਰ ਪਾਣੀ 'ਚ ਖੜੇ ਆ।
ਅੱਛਾ ਅੱਛਾ। ਤੇ ਅੱਛਾ, ਗੱਲ ਕਰੀਏ ਛੱਤਾਂ ਦੀ, ਜਿਵੇਂ ਤੁਸੀਂ ਦੱਸਿਆ ਛੱਤਾਂ ਤੇ ਬੈਠੇ ਹੋਏ ਤਾਂ ਉੱਪਰੋਂ ਬਾਰਿਸ਼ ਵੀ ਹੋ ਰਹੀ, ਫਿਰ ਕਿਸ ਤਰ੍ਹਾਂ ਚੱਲ?
ਹਾਂ, ਬਾਰਿਸ਼ ਹੋਈ ਜਾਂਦੀ, ਮਾੜੇ ਮੋਟੇ ਕਿਹੜੇ ਤਰਪਾਲਾਂ ਤਰਪੂਲਾਂ ਮਾੜੀਆਂ ਮੋਟੀਆਂ ਪਾ ਕੇ ਸਮਾਨ ਕੱਜੇ ਭਿੱਜੀ ਜਾਂਦੇ, ਸਮਾਨ ਸਭ ਭਿੱਜ ਗਏ ਆ, ਬੁਰਾ ਹਾਲ ਆ ਸਮਾਨਾਂ ਦਾ।
ਹੂੰ ਹੂੰ। ਅੱਛਾ, ਪਿੱਛੇ ਆਪਾਂ ਗੱਲ ਕਰੀਏ ਤੇਈ ਦੇ ਵਿੱਚ, ਕਿ ਤੇਈ ਦੇ ਵਿੱਚ ਤੁਹਾਨੂੰ ਮੁਆਵਜ਼ਾ ਪੂਰਾ ਮਿਲ ਗਿਆ ਸੀ, ਕਿਉਂਕਿ ਪਿਛਲੀ ਵਾਰ ਸੀਐਮ ਭਗਵੰਤ ਮਾਨ ਵੀ
ਉਹ ਨਹੀਂ ਕੁਝ ਨਹੀਂ ਮਿਲਿਆ ਭਰਾਵਾ। ਮੈਂ ਗੱਲ ਸੁਣ ਮੇਰੀ, ਪੰਦਰਾਂ ਦਿਨ ਪਟਵਾਰੀ ਕੋਲ ਜਾਂਦਾ ਰਿਹਾ, ਤਲਵੰਡੀ ਇਹਨਾਂ ਪਾਇਆ ਸੀ ਮੈਨੂੰ, ਉਹਨੇ ਤੇਰਾ ਅੱਜ ਤੇਰੇ ਖਾਰ ਪੈ ਗਿਆ ਬੰਕ 'ਚ, ਅੱਜ ਪੈ ਗਿਆ ਉਹ ਪੈਸਾ ਮੇਰਾ ਡੇਢ ਕਿੱਲਾ ਪੈਲੀ, ਮੈਨੂੰ ਪੈਸਾ ਨਹੀਂ ਮਿਲਿਆ।
ਹੂੰ
ਵੀਰ ਜੀ, ਇਹ ਕਹਿਣ ਦੀਆਂ ਹੀ
ਹੂੰ
ਕਈਆਂ ਨੂੰ ਮਿਲ ਗਿਆ ਸੀ, ਨਹੀਂ ਮਿਲਿਆ ਸਾਨੂੰ।
ਗੱਲਾਂ ਵੀ ਅਸੀਂ ਮੁਰਗੀਆਂ ਦੇ ਪੈਸੇ ਦੇਵਾਂਗੇ, ਬੱਕਰੀਆਂ ਦੇ ਦੇਵਾਂਗੇ, ਫਲਾਨਾ ਦੇਵਾਂਗੇ, ਪਰ ਇਹ ਜਿਹੀਆਂ ਗੱਲਾਂ ਕਹਿ ਕੇ ਚਲੇ ਜਾਂਦੇ ਬਸ। ਇੱਥੇ ਆ ਕੇ ਵੇਖਣ, ਇੱਥੇ ਆਉਂਦੇ ਐਮਐਲਏ ਵੀ ਜਿਵੇਂ ਆਉਂਦੇ ਆ, ਕਿਸ਼ਤੀ 'ਚ ਬਹਿ ਕੇ ਵੀਡੀਓ ਬਣਾਉਣੀ ਆ, ਪਿੱਛੋਂ ਹੱਸਦੇ ਆਉਣਗੇ।
ਹੂੰ
ਇੱਥੇ ਹੜ੍ਹ ਪੀੜਤਾਂ ਦਾ ਪਤਾ ਤਾਂ ਲੱਗੇ ਵੀ ਕੀ ਗੱਲ ਕਰਨੀ ਆ। ਪਾਣੀ ਦੇ ਵਿੱਚ ਵੜਨ, ਜ਼ੀਰੋ ਲੈਵਲ ਤੇ ਜਾਣ, ਫੇਰ ਹੀ ਇਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਪਤਾ ਲੱਗਣ ਕੀ ਆ ਤੇ ਕੀ ਨਹੀਂ।
ਹੂੰ। ਜੀ, ਤੁਹਾਡੇ ਤੇ ਅਸੀਂ ਗੱਲ ਕਰੀਏ ਪਿਛਲੇ ਸੀਐਮ ਭਗਵੰਤ ਮਾਨ ਪਹੁੰਚੇ ਸੀ।
ਜੀ ਬਿਲਕੁਲ ਸਿਮਰਨ, ਹੋਰ ਜਾਣਕਾਰੀ ਲੈਣੀ ਚਾਹਾਂਗਾ ਸਿਮਰਨ।
ਪਹੁੰਚੇ ਸੀ, ਕਹਿ ਕੇ ਗਏ ਸੀ ਅਸੀਂ ਇਹਨਾਂ ਦਾ ਮੁਆਵਜ਼ਾ ਦੇ ਦਿਆਂਗੇ, ਮੁਰਗੀਆਂ ਦੇ ਦਾਂਗੇ, ਬੱਕਰੀਆਂ ਦੇ, ਕੁਛ ਵੀ ਜੇ ਦਿੱਤਾ ਤਾਂ ਫਿਰ
ਹਾਂ ਜੀ ਜੀ ਜੀ।
ਜੀ ਬਿਲਕੁਲ ਸਿਮਰਨ, ਪੂਰੀ ਜਾਣਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਦੱਸਣ।
ਤਾਂ ਜਿਸ ਤਰ੍ਹਾਂ ਕਿ ਲਗਾਤਾਰ ਪੰਜਾਬ ਦੇ ਹਾਲਾਤਾਂ ਦੇ ਨਾਲ ਜੁੜੇ ਸਨ ਲੋਕ, ਤਾਂ ਉਹਨਾਂ ਨੇ ਆਪਣੀ ਆਪਣੀ ਪਰੇਸ਼ਾਨੀ ਦੱਸੀ ਹੈ ਕਿ ਉਹਨਾਂ ਨੇ ਕਿਹਾ ਕਿ ਪਿੰਡਾਂ ਦਾ ਸੰਪਰਕ ਜਿਹੜਾ ਆ ਉਹ ਟੁੱਟਿਆ ਹੋਇਆ ਸੀ। ਤਾਂ ਇਸੇ ਤਰ੍ਹਾਂ ਜਿਹੜਾ ਕਿ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹਨਾਂ ਨੇ ਕਿਹਾ ਕਿ ਜ਼ਿਆਦਾਤਰ ਪਸ਼ੂਆਂ ਦੇ ਚਾਰੇ ਦੇ ਲਈ ਉਹਨਾਂ ਨੂੰ ਜਿਹੜੀ ਕਿ ਦਿੱਕਤ ਹੋ ਰਹੀ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਆ ਉਹ ਘਟਦਾ ਵੱਧਦਾ, ਪਰ ਘਟਦਾ ਘੱਟ ਹੈ, ਵੱਧਦਾ ਜ਼ਿਆਦਾ ਆ। ਤਾਂ ਇਸੇ ਤਰ੍ਹਾਂ ਲਗਾਤਾਰ ਤਸਵੀਰਾਂ ਤੁਹਾਨੂੰ ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੀ ਜਿਹੜੀ ਹੈ ਉਹ ਵਿਖਾਉਂਦੇ ਰਵਾਂਗੇ। ਜੇਕਰ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਇੱਕ ਦੋ ਦਿਨਾਂ ਤੋਂ ਮੌਸਮ ਵਿਭਾਗ ਵੱਲੋਂ ਫਤਿਹਗੜ੍ਹ ਸਾਹਿਬ ਏਰੀਆ, ਰੋਪੜ, ਸੰਗਰੂਰ, ਮੋਹਾਲੀ, ਚੰਡੀਗੜ੍ਹ ਨੂੰ ਜਿਹੜਾ ਕਿ ਉਸ ਦੇ ਉੱਤੇ ਹਾਈ ਅਲਰਟ ਜਾਰੀ ਕੀਤਾ ਗਿਆ। ਤਾਂ ਇਸ ਵਕਤ ਪਟਿਆਲਾ ਤੋਂ ਵੀ ਜਾਣਕਾਰੀ ਲੈਣੀ ਚਾਹਾਂਗੇ, ਤਾਂ ਕੇਸ਼ਵ ਸਾਡੇ ਨਾਲ ਪਟਿਆਲਾ ਤੋਂ ਜੁੜੇ ਨੇ। ਕੇਸ਼ਵ, ਕੀ ਕੁਝ ਜਾਣਕਾਰੀ ਹੈ ਜਿਸ ਤਰ੍ਹਾਂ ਕਿ ਬੜੀ ਨਦੀ ਨੂੰ ਲੈ ਕੇ, ਘੱਗਰ ਨਦੀ ਨੂੰ ਲੈ ਕੇ ਹਾਈ ਅਲਰਟ ਜਾਰੀ ਕੀਤਾ ਗਿਆ? ਕੀ ਕੇਸ਼ਵ ਮੇਰੀ ਆਵਾਜ਼ ਸੁਣ ਰਹੇ ਹੋ? ਤਾਂ ਜਿਸ ਤਰ੍ਹਾਂ ਕਿ ਤਸਵੀਰਾਂ ਲਗਾਤਾਰ ਤੁਹਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਦਿਖਾਵਾਂਗੇ। ਕੇਸ਼ਵ, ਜਿਸ ਤਰ੍ਹਾਂ ਕਿ ਬੜੀ ਨਦੀ ਦੇ ਨੂੰ ਹਾਈ ਅਲਰਟ ਵੀ ਕੀਤਾ ਗਿਆ ਸੀ, ਘੱਗਰ ਨਦੀ ਨੂੰ ਵੀ ਹਾਈ ਅਲਰਟ ਜਿਹੜਾ ਕਿ ਉਹ ਜਾਰੀ ਕੀਤਾ ਗਿਆ ਸੀ, ਪਟਿਆਲਾ ਦੀ ਇਸ ਸਮੇਂ ਕੀ ਸਥਿਤੀ ਆ? ਜੇਕਰ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਹਾਲਾਤ ਜਿਹੜੇ ਨੇ ਉਹ ਕਾਫੀ ਵਿਗੜੇ ਸਨ, ਤਾਂ ਹੁਣ ਪਟਿਆਲਾ ਦੇ ਇਲਾਕੇ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਲਗਾਤਾਰ ਡਰ ਬਣਿਆ ਹੋਇਆ, ਤਾਂ ਇਸ ਸਮੇਂ ਦੀ ਸਥਿਤੀ ਕੀ ਆ ਪਟਿਆਲਾ ਦੀ?
ਹਾਂ ਕੇਸ਼ਵ, ਕੀ ਮੇਰੀ ਗੱਲ ਸੁਣ ਪਾ ਰਹੇ ਹੋ? ਆਵਾਜ਼ ਆ ਰਹੀ ਹੈ?
ਤੇ ਹਾਲੇ ਪਾਣੀ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ, ਪਾਣੀ ਸਿਰਫ ਜਿਹੜੇ ਨਹਿਰੀ ਲੋਕ ਆ, ਉਹਨਾਂ ਨੂੰ ਪਾਣੀ ਦੀ ਬਾਰਿਸ਼ ਦਾ ਪਾਣੀ ਆਪਾਂ ਕੋਈ ਸਾਹਮਣੇ ਥਾਂ ਬਣਾ ਕੋਈ ਕੰਮ ਲਗਾਇਆ ਹੋਵੇਗਾ, ਉਹ ਜ਼ਿਆਦਾ ਕਰਨ ਦੀ ਲੋੜ ਨਹੀਂ। ਆਪਾਂ ਕਰੀਏ ਸਾਈਡ ਸਾਈਡ ਪਟਿਆਲਾ ਦੇ ਵਿੱਚ ਪੰਜਾਬ ਦੇ ਨਾਲ ਕਲੋਨੀ ਆ, ਉੱਥੇ ਜਿਹੜੇ ਕਲੋਨੀ ਵਾਸੀ ਆ ਉਹਨਾਂ ਨੂੰ ਡਰਦਾ ਜ਼ਰੂਰ ਹੈਗਾ ਵੀ ਜਿਹੜਾ ਤੋਂ ਪਾਣੀ ਆ ਗਿਆ। ਦੋ ਸਾਲ ਪਹਿਲਾਂ ਵੀ ਪਾਣੀ ਆਇਆ ਸੀ ਦੋ ਹਜ਼ਾਰ ਤੇਈ ਦੇ ਵਿੱਚ, ਤੇ ਅਗਰ ਹੁਣ ਪਾਣੀ ਆ ਗਿਆ ਸੀ। ਪਹਿਲਾਂ ਜਿਹੜਾ ਨੁਕਸਾਨ ਸੀ ਹੁਣ ਨਹੀਂ ਪੂਰਾ ਹੋਇਆ, ਜਿਹੜਾ ਇਸ ਵਾਰ ਪਾਣੀ ਆ ਗਿਆ ਜਦੋਂ ਸਾਡਾ ਨੁਕਸਾਨ ਹੋ।
ਜੀ ਬਿਲਕੁਲ ਕੇਸ਼ਵ, ਜਿਸ ਤਰ੍ਹਾਂ ਕਿ ਲਗਾਤਾਰ ਬਾਰਿਸ਼ ਦਾ ਸਾਰੇ ਪਾਸੇ ਹਾਈ ਅਲਰਟ ਜਾਰੀ ਕੀਤਾ ਗਿਆ, ਤਾਂ ਪਟਿਆਲਾ ਦੀ ਸਥਿਤੀ ਕਿਵੇਂ ਆ? ਬਾਰਿਸ਼ ਕਿਵੇਂ ਪੈ ਰਹੀ ਹੈ, ਰੁਕ ਰੁਕ ਕੇ ਪੈ ਰਹੀ ਹੈ ਤਾਂ ਜਾਂ ਫਿਰ ਕਿਸ ਤਰ੍ਹਾਂ ਦੀ ਜਿਹੜੀ ਨਹੀਂ ਇਹ ਸਾਰੀ ਸਥਿਤੀ ਜਿਹੜੀ ਪਟਿਆਲੇ ਦੀ? ਜੀ ਬਿਲਕੁਲ।
ਰੱਖਣਾ ਜ਼ਰੂਰੀ, ਪਰ ਇਹ ਵੀ ਤੁਹਾਨੂੰ ਇਹ ਵੀ ਦੱਸ ਦਈਏ, ਪਟਿਆਲਾ ਦੇ ਲੱਗਦੇ ਸੁੰਦਰ ਪਿੰਡਾਂ ਸੁੰਦਰ ਤੇ ਤੇ ਪਿੰਡ ਦੇ ਵਿੱਚ ਨਾਲ ਲੱਗਦੀ ਕਲੋਨੀ ਦੇ ਵਿੱਚ ਪਾਣੀ ਐਂਟਰ ਕਰ ਚੁੱਕਿਆ। ਤੇ ਅੱਜ ਚੰਡੀਗੜ੍ਹ ਥੋੜਾ ਲਿਖ ਦੋ ਵੀ ਕੁਝ ਫਲੱਡ ਵਾਲਾ ਫਲੱਡ ਗੇਟ ਖੋਲ੍ਹੇ ਜਾਣ, ਉਹ ਵੀ ਦੇਖਦੇ ਆ। ਤੇ ਪਟਿਆਲਾ ਪ੍ਰਸ਼ਾਸਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਹੜਾ ਧਾਮੀ ਕੋਈ ਅਰਬਨ ਸਟੇਟ ਵਾਲਾ ਰਸਤਾ ਖੁੱਲ੍ਹਾ ਰੱਖਿਆ ਵੀ ਜਿਹਨੇ ਰਾਜਪੁਰੇ ਜਾਣਾ ਅਰਬਨ ਸਟੇਟ ਦੇ ਵਿੱਚੋਂ ਹੋ ਕੇ ਜਾ ਸਕਦੇ।
ਜੀ ਬਿਲਕੁਲ, ਬਹੁਤ ਬਹੁਤ ਜਾਣ ਵਧੇਰੇ ਜਾਣਕਾਰੀ ਦੇ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਪਟਿਆਲਾ ਦੇ ਵਿੱਚ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਬੜੀ ਨਦੀ ਦੇ ਵਿੱਚ ਪਾਣੀ ਜਿਹੜਾ ਵਧਣ ਦਾ ਅਲਰਟ ਜਾਰੀ ਕੀਤਾ ਗਿਆ, ਉੱਥੇ ਹੀ ਘੱਗਰ ਨਦੀ ਨੂੰ ਅਲਰਟ ਜਾਰੀ ਕੀਤਾ ਗਿਆ।